ਮਾਨਯੋਗ ਡੀਜੀਪੀ ਸਾਹਿਬ ਪੰਜਾਬ श्री गौरव यादव जी आईपीएस सरदार ਹਰਜੀਤ ਸਿੰਘ ਜੀ आईपीएस ਡੀਆਈਜੀ ਬਠਿੰਡਾ ਰੇਜ ਬਠਿੰਡਾ ਮੈਡਮ ਅਮਨੀਤ ਕੌਂਡਲ ਐਸਐਸਪੀ ਬਠਿੰਡਾ ਜੀ ਦੇ ਦੇ ਹਦਾ ਨਿਰਦੇਸ਼ਾਂ ਤੇ ਸੀਲ 21 ਆਪਰੇਸ਼ਨ ਜਿਹੜਾ ਚਲਾਇਆ ਜਾਂਦਾ ਹੈਗਾ ਉਹਦੇ ਤਹਿਤ ਅੱਜ ਇਹ ਪੂਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸੱਤ ਜਗ੍ਹਾ ਜਿਹੜੇ ਹੈਗੇ ਐ ਇੰਟਰਸਟ ਸ਼ੀਟ ਨਾਕੇ ਲਾਏ ਆ ਇਹਦੇ ਚੋਂ ਦੋ ਸੰਗਤ ਥਾਣੇ ਦੇ ਵਿੱਚ ਪੈਂਦੇ ਆ ਤੇ ਪੰਜ ਜਿਹੜੇ ਇਹ ਹੈਗੇ ਆ ਉਹ ਆਪਣੇ ਤਲਵੰਡੀ ਸਾਬੋ ਇੰਟਰਸਟੇਟ ਨਾਕੇ ਹੈਗੇ ਆ ਤੇ ਇਹਨਾਂ ਦੀ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾ ਰਹੀ ਹੈ ਤੇ ਆਂ ਜਾਣ ਵਾਲੇ ਜਿਹੜੇ ਸ਼ੱਕੀ ਪੁਰਸ਼ਾ ਵਹੀਕਲਾ ਵਗੈਰਾ ਚੈੱਕ ਕੀਤਾ ਜਾ ਰਿਹਾ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ ਜਿਵੇਂ ਕਿ ਦੱਸਿਆ ਵੀ ਜਿਹੜੇ ਵਹੀਕਲ ਬੱਸਾਂ ਜਾਂ ਜਿਹੜੇ ਹੋਰ ਕੋਈ ਸ਼ੱਕੀ ਵਹੀਕਲ ਹੈਗੇ ਆ ਕਾਰਾਂ ਵਗੈਰਾ ਤੇ ਉਹ ਸਾਰਾ ਜਿਹੜਾ ਹੈਗਾ ਚੈੱਕ ਕੀਤਾ ਜਾ ਰਿਹਾ ਪਰ ਹੋਈ ਬਰਾਮਦਗੀ ਨਹੀਂ ਹਾਲੇ ਤੱਕ ਕੋਈ ਬਰਾਮਦਗੀ ਨਹੀਂ ਹੋਈ ਬਾਕੀ ਇਹਦੀ ਸਰਚ ਜਾਰੀ ਹੈ ਤੇ 2 ਵਜੇ ਤੱਕ ਹੈਗੇ ਆ 8 ਤੋਂ 2 ਦੇ ਇਲਾਕੇ ਲੱਗੇ ਆ ਤੇ ਜੇ ਕੋਈ ਹੋਈ ਤਾਂ ਤੁਹਾਨੂੰ ਦੱਸਾਂ